ਸਤਿ ਸ੍ਰੀ ਅਕਾਲ ਬਾਬੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਨਵੇੜੋ ਆਪਣਾ ਕੰਮ ਜਲਦੀ ਫਿਰ।
ਹਾਂ ਬਾਬੂ ਜੀ, ਕੋਈ ਗੱਲ ਨਹੀਂ, ਤੇ ਹੋਰ ਕੰਮ ਕੋਈ ਹੈਗਾ ਦੱਸੋ ਸਾਨੂੰ।
ਕੰਮ ਹੈਗਾ, ਆਪਾਂ ਇੱਟਾਂ ਦੀ ਟਰਾਲੀ ਭਰਨੀ ਆ, ਤੋਂ ਬਾਅਦ ਆਰਡਰ ਆਇਆ ਵਾ ਆਪਣੇ ਕੋਲੇ।
ਬਸ ਕੋਈ ਗੱਲ ਨਹੀਂ ਮੁੰਡੇ, ਛੇਤੀ ਕੰਮ ਨਿਬੇੜ ਕੇ ਆਪਾਂ ਉਧਰ ਟਰਾਲੀ ਭਰਨੀ ਹੈ, ਠੀਕ ਹੈ?
ਠੀਕ ਹੈ ਜੀ ਬਾਬੂ ਜੀ, ਠੀਕ ਹੈ ਜੀ, ਠੀਕ ਹੈ ਜੀ।
ਛੇਤੀ ਛੇਤੀ ਕੰਮ ਨਿਬੇੜ ਦੋ, ਲੇਬਰ ਆਪਾਂ ਹੋਰ ਪੁੱਛ ਲਈ ਹੈ।
ਕੋਈ ਗੱਲ ਨਹੀਂ ਬਾਬੂ ਜੀ, ਆ ਗਏ ਬਸ ਅਸੀਂ। ਆ
ਠੀਕ
ਤੇ ਆਹ ਮਾਲ ਚੱਕ ਕੇ ਦਵਾ ਦਾ ਲੌਕਰ ਮਾਲ ਹੋਰ
ਕਹਾਂ ਇੱਟਾਂ ਚੜਾ ਕੇ।
ਠੀਕ।
ਭਰਨਾ।
ਹਾਂ ਹਾਂ, ਆ ਗਏ, ਆ ਗਏ, ਆ ਗਏ।
ਠੀਕ ਹੈ।
ਜੱਸਿਆ, ਅੱਜ ਬਾਬਾ ਬੜਾ ਖੁਸ਼ ਲੱਗਦਾ ਸੀ।
ਹਾਂਜੀ ਸਰ। ਸਰ ਬਾਬੇ ਨੇ ਖੁਸ਼ ਹੋਣਾ ਹੀ ਹੈ, ਕੱਲ ਨੂੰ 1 ਤਰੀਕ ਹੈ ਤੇ ਤੁਸੀਂ ਉਹਨੂੰ ਤਨਖਾਹ ਦੇਣੀ ਹੈ।
ਅੱਛਾ,
ਅੱਜ ਬਾਬੇ ਦੇ ਮੁੰਡਿਆਂ ਦਾ ਫੋਨ ਆਉਣਾ।
ਠੀਕ ਹੈ। ਅੱਛਾ,
ਬਾਬਾ ਵਿਚਾਰਾ ਭੋਲਾ, ਉਹ ਤਾਂ ਕਦੇ ਫੋਨ ਕੀਤਾ ਨਹੀਂ, ਜਦੋਂ ਦੀ ਤਨਖਾਹ ਹੜੱਪਣੀ ਹੁੰਦੀ ਆ ਉਦੋਂ ਇੱਕ ਦਿਨ ਪਹਿਲਾਂ ਫੋਨ ਕਰਦੇ ਆ।
ਠੀਕ ਹੈ।
ਇਹ ਵਿਚਾਰਾ ਭੋਲਾ ਚੱਕ ਕੇ ਸਾਰੇ ਪੈਸੇ ਉਹਨਾਂ ਨੂੰ ਫੜਾ ਆਉਂਦਾ।
ਅੱਛਾ।
ਆ ਕਿਹਦਾ ਫੋਨ ਆ ਗਿਆ ਹੁਣ?
ਉਹ ਮੇਰੇ ਪੁੱਤ ਦਾ ਫੋਨ ਆ ਗਿਆ, ਆ ਤੂੰ ਚੜਾ ਇੱਟਾਂ। ਹੈਲੋ, ਹਾਂ ਪੁੱਤ, ਕੀ ਹਾਲ ਹੈ?
ਵਧੀਆ ਬਾਪੂ ਜੀ, ਤੁਸੀਂ ਦੱਸੋ?
ਹਾਂ ਠੀਕ ਠਾਕ। ਹੋਰ ਮੇਰੇ ਪੋਤਿਆਂ ਦਾ ਕੀ ਹਾਲ ਹੈ?
ਹਾਂ ਹਾਂ ਬਾਪੂ, ਤੇਰੇ ਪੋਤੇ ਵੀ ਠੀਕ ਆ। ਤੁਸੀਂ ਆਓਗੇ ਕੱਲ੍ਹ ਨੂੰ?
ਹਾਂ ਹਾਂ ਪੁੱਤ, ਮੈਂ ਆਉਂਗਾ ਕੱਲ ਨੂੰ।
ਠੀਕ ਹੈ, ਚੰਗਾ ਬਾਪੂ ਜੀ ਫਿਰ।
ਠੀਕ ਹੈ। ਬਾਹਲਾ ਫਿਕਰ ਕਰਦੇ ਆ ਪਤੰਦਰ, ਅੰਦਰ ਬਾਹਲਾ ਫਿਕਰ ਕਰਦੇ ਆ। ਹੋਰ ਜੀ ਬਾਬੂ ਜੀ?
ਹਾਂਜੀ ਠੀਕ ਹੈ, ਵਧੀਆ। ਹੋਰ ਬਾਬਾ ਠੀਕ ਹੈ?
ਹਾਂ ਹਾਂ ਪੁੱਤ, ਠੀਕ ਹੈ।
ਬਾਹਲਾ ਖੁਸ਼ ਲੱਗਦਾ ਬਾਬਾ ਅੱਜ।
ਉਹ ਖੁਸ਼ ਤਾਂ ਹੋਣੀ ਹੈ, ਮੇਰੇ ਮੁੰਡੇ ਦਾ ਫੋਨ ਆਇਆ, ਮੈਨੂੰ ਘਰੇ ਬੁਲਾਇਆ ਕੱਲ ਨੂੰ।
ਫਿਰ ਤਾਂ ਪੋਤਿਆਂ ਨਾਲ ਵੀ ਗੱਲ ਹੋ ਗਈ ਹੋਣੀ ਹੈ।
ਹਾਂ, ਪੋਤੇ ਨਾਲ ਵੀ ਗੱਲ ਹੋ ਗਈ ਮੇਰੀ ਤਾਂ।
ਬਾਬਾ ਇੱਕ ਗੱਲ ਕਹਾਂ?
ਹਾਂ ਪੁੱਤ, ਕਹਿ।
ਸਾਰਾ ਸਾਰਾ ਮਹੀਨਾ ਤੈਨੂੰ ਕੋਈ ਫੋਨ ਨਹੀਂ ਕਰਦਾ, ਨਾ ਕਦੇ ਤੇਰਾ ਹਾਲ ਚਾਲ ਪੁੱਛਿਆ ਉਹਨਾਂ ਨੇ। ਕਦੇ ਤੈਨੂੰ ਪੁੱਛਿਆ ਵੀ ਤੂੰ ਕਿਵੇਂ ਆ, ਤੂੰ ਠੀਕ ਠਾਕ ਆ, ਤੇਰੀ ਤਬੀਅਤ ਕਿਵੇਂ ਆ?
ਉਹ ਨਹੀਂ ਪੁੱਤ, ਤੈਨੂੰ ਵਹਿਮ ਆ, ਬਾਹਲਾ ਮੋਹ ਕਰਦੇ ਆ ਮੇਰਾ ਤਾਂ ਉਹ, ਤਾਂ ਹੀ ਤਾਂ ਫੋਨ ਕਰਦੇ ਆ ਮੈਨੂੰ। ਉਹ ਕੰਮਕਾਰ 'ਚ ਬਿਜੀ ਹੁੰਦੇ ਆ, ਤਾਂ ਨਹੀਂ ਟਾਈਮ ਲੱਗਦਾ ਉਹਨਾਂ ਨੂੰ।
ਬਾਬਾ ਮੈਨੂੰ ਤਾਂ ਐਵੇਂ ਲੱਗਦਾ ਤੈਨੂੰ ਕੌਣ ਪਿਆਰ ਕਰਦਾ, ਤੇਰੇ ਪੈਸੇ ਨੂੰ ਪਿਆਰ ਕਰਦੇ ਆ। ਪਰ ਬਾਬਾ ਫਿਰ ਵੀ ਤੂੰ ਆਪਦੀ ਤਨਖਾਹ ਦੇ ਵਿੱਚੋਂ ਕੁਝ ਪੈਸੇ ਮੇਰੇ ਕੋਲ ਜਮ੍ਹਾਂ ਕਰਵਾ ਦਿਆ ਕਰ। ਕਈ ਵਾਰੀ ਤੂੰ ਬਿਮਾਰ ਠਮਾਰ ਹੋ ਗਿਆ, ਬੁਢਾਪੇ ਵੇਲੇ ਤੇਰੇ ਪੈਸਾ ਕੰਮ ਆਊਗਾ।
ਉਹ ਮੇਰੇ ਤਿੰਨ ਮੁੰਡੇ ਆ, ਉਹਨਾਂ ਨੂੰ ਫਿਕਰ ਆ, ਆਪੇ ਇਲਾਜ ਕਰਾ ਦੇਣਗੇ।
ਪਰ ਬਾਬਾ ਫਿਰ ਵੀ ਤੂੰ ਆਪਦੇ 7000 ਦੇ ਵਿੱਚੋਂ 2000 ਰੁਪਇਆ ਮੇਰੇ ਕੋਲ ਜਮ੍ਹਾਂ ਕਰਵਾ ਦਿਆ ਕਰ, ਬੁਢਾਪੇ 'ਚ ਤੇਰੇ ਕੰਮ ਆ ਜਾਊਗਾ।
ਉਹ ਮੁੰਡੇ ਕੀ ਕਹਿਣਗੇ ਵੀ 7000 ਲਿਆਂਦਾ ਸੀ, ਹੁਣ 5 ਲੈ ਕੇ ਆਉਂਦਾ, ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ?
ਉਹ ਬਾਬਾ ਤੂੰ ਫਿਕਰ ਨਾ ਕਰ, ਮੁੰਡੇ ਨਾਲ ਗੱਲ ਮੈਂ ਆਪੇ ਕਰ ਲੂੰਗਾ।
ਚੱਲ ਪੁੱਤਰਾ, ਜਿਵੇਂ ਤੇਰੀ ਮਰਜ਼ੀ।
2000 ਰੁਪਇਆ ਮੈਂ ਤੇਰਾ ਜਮ੍ਹਾਂ ਰੱਖ ਲਿਆ ਕਰੂ, 5000 ਤੈਨੂੰ ਮੈਂ ਤਨਖਾਹ ਦੇ ਦਿਆ ਕਰੂੰਗਾ। ਠੀਕ ਹੈ? ਕੋਈ ਨਹੀਂ, ਬੁਢਾਪੇ 'ਚ ਪੈਸਾ ਕੰਮ ਆਊਗਾ ਤੇਰੇ।
ਠੀਕ ਹੈ ਬਾਬੂ ਜੀ, ਚੰਗਾ ਜੀ।
ਹੈਲੋ।
ਹਾਂ ਵੀ ਜੱਗਿਆ, ਮੁੰਸ਼ੀ ਬੋਲਦਾ ਭੱਠੇ ਤੋਂ।
ਹਾਂਜੀ, ਬੋਲੋ ਜੀ।
ਦੇਖ ਵੀ ਜੱਗਿਆ, ਗੱਲ ਸੁਣ।
ਹਾਂਜੀ।
ਤੇਰਾ ਬਾਪੂ ਹੋ ਗਿਆ ਹੁਣ ਬਜ਼ੁਰਗ। ਅਸੀਂ ਉਹਨੂੰ ਪਹਿਲਾਂ ਤਨਖਾਹ ਦਿੰਦੇ ਸੀ 7000।
ਠੀਕ ਹੈ ਜੀ।
ਉਹ ਤੋਂ ਹੁਣ ਕੰਮ ਨਹੀਂ ਹੁੰਦਾ। ਅਸੀਂ ਹੁਣ ਉਹਨੂੰ 5000 ਰੁਪਏ ਮਹੀਨਾ ਦੇ ਸਕਦੇ, ਇਸ ਤੋਂ ਬਾਅਦ ਅਸੀਂ ਪੈਸੇ ਨਹੀਂ ਦੇ ਸਕਦੇ।
ਠੀਕ ਹੈ ਜੀ, ਕੋਈ ਨਾ, ਤੁਸੀਂ 5000 ਰੁਪਈਆ ਦੇ ਦਿਓ ਜੀ।
ਹਾਂ, ਠੀਕ ਹੈ।
ਸਤਿ ਸ੍ਰੀ ਅਕਾਲ ਬਾਪੂ।
ਹੋ ਠੀਕ ਹੈ?
ਹਾਂ ਬਾਪੂ ਵਧੀਆ, ਹੋ ਠੀਕ ਆ? ਆ ਬਾਪੂ ਆ, ਉਹ ਪਾਣੀ ਲੈ ਕੇ ਆ। ਓਏ ਹੌਲੀ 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 ਹੌਲੀ।
ਉਹ ਤਾਂ ਕੇਲੇ ਲੈ ਕੇ ਆਇਆ, ਲਓ। ਹੋਰ ਬਾਪੂ ਠੀਕ ਹੈ? ਖਾ ਲਓ, ਖਾ ਲਓ।
ਪੈਰੀਂ ਪੈਂਦੀ ਬਾਪੂ ਜੀ।
ਹੋਰ ਠੀਕ ਆ ਪੁੱਤ?
ਵਧੀਆ ਬਾਪੂ ਜੀ, ਤੁਸੀਂ ਦੱਸੋ?
ਹੋਰ ਬਾਪੂ ਜੀ ਠੀਕ?
ਉਹ ਹੋਰ ਪੁੱਤ ਠੀਕ ਹੈ?
ਹਾਂ, ਵਧੀਆ ਜੀ।
ਹੋਰ ਫਿਰ ਕਿਵੇਂ ਚੱਲਦੀ ਤੇਰੀ ਪੜ੍ਹਾਈ?
ਵਧੀਆ ਚੱਲਦੀ ਹੈ ਜੀ, ਪੇਪਰ ਹੋਈ ਜਾਂਦੇ ਬਸ।
ਚੱਲ ਪੁੱਤ, ਗੌਰ ਨਾਲ ਪੜ੍ਹਿਆ ਕਰ ਹੈ।
ਠੀਕ ਹੈ ਜੀ।
ਹਾਂ।
ਹੋਰ ਬਾਪੂ, ਹੋਰ ਫਿਰ ਮਿਲ ਗਈ ਤਨਖਾਹ?
ਹਾਂ ਪੁੱਤ, ਮਿਲ ਗਈ।
ਲੈ ਬਾਪੂ, ਬਿੱਲ ਬੁੱਲ ਐਵੇਂ ਦੇਣ ਵਾਲੇ ਸੀ।
ਹਾਲ ਪੁੱਤ, ਤੁਹਾਡੀ ਪੈਸੇ ਮੈਂ ਕਿਹੜਾ ਨਾਲ ਲੱਗਣੇ ਪੁੱਤ।
ਹਾਂ ਹਾਂ ਬਾਪੂ,
ਅਸੀਂ ਵੀ ਤੇਰੀਆਂ ਬਾਪੂ।
ਅਸੀਂ ਕਿਹੜਾ ਬਾਹਰ ਆਂ ਤੇਥੋਂ।
ਹਾਂ ਪੁੱਤ, ਮੈਨੂੰ ਪਤਾ ਹੀ ਆ, ਤੁਹਾਡੇ ਹੀ ਹੌਸਲਾ ਪੁੱਤ ਮੈਨੂੰ ਹੈ।
ਹਾਂ।
ਚੱਲ ਮੈਂ ਰੈਸਟ ਕਰ ਲਾਂ ਮਾੜੀ ਜੀ ਹੈ।
ਚੱਲ ਠੀਕ ਆ ਬਾਪੂ।
ਠੀਕ ਆ ਬਾਪੂ।
ਨਾ ਪੁੱਤ, ਖੇਡ ਤਾਂ ਮੈਂ ਤੁਹਾਡੇ ਲੈ ਕੇ ਆਉਣੀ ਸੀ, ਅਜੇ ਲੈ ਕੇ ਨਹੀਂ ਆਇਆ ਮੈਂ ਤਾਂ। ਆਇਆ ਤੁਹਾਨੂੰ ਮੈਂ ਖੜਾਉਣਾ। ਆਇਆ ਪੁੱਤ, ਤੈਨੂੰ ਮੈਂ ਖੜਾਵਾਂ, ਆ ਜਾ। ਝੂਟੇ ਦੇਵਾਂ ਮੇਰੇ ਪੁੱਤ ਨੂੰ, ਆ ਜਾ। ਓਹੋ, ਇੱਥੇ ਇੱਥੇ ਲੈ ਕੇ ਝੂਟੇ ਤੂੰ ਮੇਰੇ ਹੈਂ? ਇਹ ਆ ਝੂਟੇ ਮਾਟੇ ਆ ਝੂਟੇ, ਓਏ ਮਾਟੇ, ਮੇਰਾ ਸਿਰ ਪੁੱਤ।
ਉਹ ਬਾਪੂ, ਬਾਪੂ।
ਹਾਂ ਪੁੱਤ।
ਆਇਆ, ਮੈਂ ਸ਼ਹਿਰ ਚੱਲਿਆ ਸੀ ਪੜਨ, ਤੈਨੂੰ ਛੱਡ ਜੂੰਗਾ ਰਸਤੇ 'ਚ।
ਉਹ ਪੁੱਤ, ਮੈਨੂੰ ਹਲੇ 10 ਮਿੰਟ ਤਾਂ ਹੋਇਆ ਇਹਨੂੰ, ਮੈਨੂੰ ਆਦੇ ਪੋਤਿਆਂ ਨੂੰ ਤਾਂ ਖੇਡ ਲੈਣ ਦੇ।
ਬਾਪੂ, ਮੈਨੂੰ ਤਾਂ ਐਂ ਸੀ ਤੇਰਾ ਕਿਰਾਇਆ ਬਚ ਜੂ, ਦੇਖ ਲਾ, ਬਾਕੀ ਤੇਰੀ ਮਰਜ਼ੀ ਆ।
ਕਿਵੇਂ ਜਾਗਰ?
ਠੀਕ ਆ ਬਾਈ, ਤੂੰ ਸੁਣਾ ਕਿਵੇਂ ਆ?
ਠੀਕ ਹੈ, ਹੁਣ ਕਿੱਧਰ ਚੱਲਿਆ?
ਉਹ ਯਾਰ, ਮੈਂ ਤਾਂ ਪੱਠੇ ਤੇ ਚੱਲਿਆ ਸੀਗਾ।
ਹੁਣ ਕਮਾਈ ਵਾਲਾ ਟਾਈਮ ਹੈ ਨਹੀਂ ਤੇਰਾ।
ਉਹ ਕਮਾਈ ਵਾਲਾ ਟਾਈਮ ਤਾਂ ਨਹੀਂ ਹੈਗਾ ਬਾਈ, ਜਵਾਕਾਂ ਵਾਸਤੇ ਬਾਹਲਾ ਕੁਝ ਬਣਾਉਣ ਵਾਲਾ ਪਿਆ।
ਆਪਦੇ ਪੋਤਿਆਂ 'ਚ ਖੇਡ, ਹੁਣ ਛੱਡ ਖੜਾ ਇਹ।
ਉਹ ਜੀ ਤਾਂ ਮੇਰਾ ਵੀ ਬਥੇਰਾ ਕਰਦਾ ਬਾਈ ਵੀ ਪੋਤਿਆਂ 'ਚ ਖੇਡਾਂ। ਚੱਲ ਠੀਕ ਹੈ।
ਚੰਗਾ।
ਬਾਬਾ, ਤੇਰੇ ਪੁੱਤ ਤੈਨੂੰ ਨਹੀਂ, ਤੇਰੇ ਪੈਸੇ ਨੂੰ ਪਿਆਰ ਕਰਦੇ ਆ। ਬਾਬਾ, ਤੇਰੇ ਪੁੱਤ ਤੈਨੂੰ ਨਹੀਂ, ਤੇਰੇ ਪੈਸੇ ਨੂੰ ਪਿਆਰ ਕਰਦੇ ਆ। ਵੀਰੇ, ਅੱਜ ਆ ਮਾਲ ਚੱਕ ਕੇ ਪਿੱਛੇ ਲਵਾ ਦਿਓ ਤੇ ਲੇਬਰ ਆਪਣੀ ਸਾਰੀ ਆਈ ਹੈ?
ਹਾਂਜੀ। ਠੀਕ ਹੈ ਜੀ। ਬਾਕੀ ਲੇਬਰ ਤਾਂ ਸਾਰੀ ਹੈਗੀ ਹੈ ਜੀ ਆਪਣੀ, ਇਕੱਲਾ ਬਾਬਾ ਨਹੀਂ ਹੈ, 2-3 ਦਿਨ ਹੋ ਗਏ ਜੀ।
ਬਾਬਾ ਆਇਆ ਨਹੀਂ?
ਨਾ।
ਚੱਲ ਕੋਈ ਨਹੀਂ, ਮੈਂ ਫੋਨ ਲਾ ਕੇ ਪੁੱਛਦਾ। ਬਾਬੇ ਤੋਂ ਤਾਂ ਯਾਰ ਫੋਨ ਹੀ ਬੰਦ ਆਈ ਜਾਂਦਾ। ਬਾਬੇ ਦੇ ਮੁੰਡੇ ਨੂੰ ਫੋਨ ਲਾਉਣਾ।
ਆਹ ਕਿਹਦਾ ਫੋਨ ਆ ਗਿਆ?
ਹੈਲੋ ਜੀ।
ਉਹ ਹਾਂ ਬਈ, ਬਾਬਾ ਆਇਆ ਨਹੀਂ?
ਉਹ ਤਾਂ ਜੀ ਬਾਹਲੇ ਬਿਮਾਰ ਨੇ, ਉਹ ਤਾਂ ਜੀ ਇੱਕ ਦੋ ਦਿਨ ਹੀ ਮਸਾਂ ਕੱਟਣਗੇ ਜੀ।
ਅੱਛਾ, ਓਹੋ, ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ, ਇਹਨਾਂ ਨੇ ਵਿਚਾਰੇ ਬਜ਼ੁਰਗ ਦਾ ਕਿੱਥੇ ਇਲਾਜ ਕਰਵਾਉਣਾ। ਮੈਨੂੰ ਘਰੇ ਜਾ ਕੇ ਪਤਾ ਲੈਣਾ ਪੈਣਾ।
ਸਾਡੇ ਵਾਲਿਆ, ਆਪਾਂ ਬਾਪੂ ਦਾ ਇਲਾਜ ਕਰਾ ਲਈਏ।
ਹਾਂ,
ਹੁਣ ਤਾਂ ਪਿੰਡ 'ਚ ਲੋਕ ਵੀ ਕਹਿਣ ਲੱਗ ਗਏ ਵੀ ਬੁੜੇ ਨੂੰ ਇਹ ਘਰੀ ਮਾਰਨਗੇ।
ਮੈਂ ਕਿੱਥੋਂ ਲਾ ਦਿਆਂ ਪੈਸੇ? ਮੈਂ ਬੱਚੇ ਪੜਾਵਾਂਗੇ ਤੇ ਖਰਚਾ ਕਰਾਂ? ਮੇਰੇ ਕੋਲੇ ਹੈ ਨਹੀਂ ਪੈਸੇ। 50-60 ਹਜ਼ਾਰ ਰੁਪਇਆ ਤਾਂ ਇਹਦੇ ਇਲਾਜ ਤੇ ਲੱਗ ਜਾਣਾ ਹੈ। ਇਹ ਤਾਂ ਮਸਾ 2-3 ਦਿਨ ਕੱਟੂ, ਨਾਲੇ ਪੈਸੇ ਭੋਗ ਤੇ ਲੱਗਣਗੇ।
ਹੁਣ ਇਲਾਜ ਤਾਂ ਆਪਾਂ ਨੂੰ ਕਰਾਉਣਾ ਹੀ ਪਊਗਾ।
ਤੇ ਫਿਰ ਹੁਣ ਮੈਂ ਕੀ ਕਰਾਂ?
ਮੈਂ ਦੱਸਦਾ ਤੁਹਾਨੂੰ, ਆਪਾਂ ਇਹਨੂੰ ਬਿਰਧ ਆਸ਼ਰਮ 'ਚ ਛੱਡ ਆਉਣੇ ਆ, ਨਾਲੇ ਤਾਂ ਆਪਣਾ ਖਰਚਾ ਨਹੀਂ ਹੋਣਾ, ਨਾਲੇ ਆਪਾਂ ਨੂੰ ਸਾਂਭਣਾ ਨਹੀਂ ਪੈਣਾ। ਕਿ ਮੇਰੀ ਗੱਲ ਗਲਤ ਹੈ?
ਠੀਕ ਆ, ਕਿੱਥੇ ਪੜ੍ਹੇ ਲਿਖੇ ਵਾਲੀ ਗੱਲ। ਆ ਜਾਓ।
ਚਲੋ।
ਉਹ ਵਾਹ, ਉਹ ਤੁਹਾਡੇ ਬਹੁਤ ਵਧੀਆ ਗੱਲ ਕੀਤੀ ਹੈ ਹਨਾ ਤੁਸੀਂ।
ਕਿਵੇਂ?
ਇਹਨੇ ਇੰਨੀ ਗਰੀਬੀ ਦੇ ਵਿੱਚ ਹੋਣ ਦੇ ਬਾਵਜੂਦ ਵੀ ਤੁਹਾਨੂੰ ਤਿੰਨਾਂ ਨੂੰ ਇਹਨੇ ਇਕੱਲੇ ਨੇ ਪਾਲਿਆ, ਤੇ ਤੁਹਾਤੋਂ ਤਿੰਨਾਂ ਤੋਂ ਰਲ ਕੇ ਇਕੱਲਾ ਬਜ਼ੁਰਗ ਨਹੀਂ ਪਾਲਿਆ ਜਾਂਦਾ। ਇਹਨੇ ਸਾਡੇ ਨਾਲ 20 ਸਾਲ ਕਮਾਈ ਕੀਤੀ ਆ, ਇਹਦਾ ਇਲਾਜ ਅਸੀਂ ਕਰਾਵਾਂਗੇ। ਬਹੁਤ ਵਧੀਆ ਗੱਲ ਕੀਤੀ ਆ, ਬਿਰਧ ਆਸ਼ਰਮ ਛੱਡ ਆਵਾਂਗੇ। ਕੋਈ ਗੱਲ ਨਹੀਂ, ਅਸੀਂ ਕਰਾ ਦਾਂਗੇ ਇਲਾਜ ਇਹਦਾ।
ਬੜਾ ਮੋਹ ਹੁੰਦਾ, ਤੂੰ ਲੈ ਜਾ।
ਤੂੰ ਲੈ
ਕੋਈ ਗੱਲ ਨਹੀਂ, ਮੈਂ ਲੈ ਜਾਣਾ। ਚੱਲ
ਲੈ
ਜਾ, ਕੋਈ ਗੱਲ ਨੀ, ਤੂੰ ਲੈ
ਬਾਪੂ ਆ ਜਾ।
ਜਾ, ਲੈ ਜਾ ਵੱਡਾ।
ਜਾ,
ਕੋਈ ਗੱਲ ਨਹੀਂ, ਅਸੀਂ ਇਲਾਜ ਕਰਵਾ ਲਾਂਗੇ ਬਾਪੂ ਦਾ।
ਲੈ ਜਾ।
ਲੈ ਜਾ।
ਫਿਕਰ ਨਾ ਕਰੀ, ਕੋਈ ਗੱਲ ਨਹੀਂ, ਅਸੀਂ ਹੈਗੇ ਆ।
ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ। ਉਹ ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਦੇ ਬੰਦੇ ਦੀ। ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ। ਉਹ ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਦੇ ਬੰਦੇ ਦੀ। ਜਦ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵੇ ਹੋਇਆ ਜਾਂਦਾ ਏ।
ਕਿਉਂ ਬਾਬਾ, ਠੀਕ ਹੈ ਤੂੰ?
ਹਾਂ ਪੁੱਤਰਾ, ਠੀਕ ਹੈ। ਪੁੱਤਰਾ, ਜੇ ਤੂੰ ਨਾ ਹੁੰਦਾ ਨਾ, ਮੈਂ ਤਾਂ ਮਰ ਹੀ ਜਾਣਾ ਸੀ।
ਇਹ ਤੇਰਾ ਅਹਿਸਾਨ ਮੈਂ ਕਿਵੇਂ ਚੁਕਾਉਂਗਾ?
ਬਾਬਾ, ਅਹਿਸਾਨ ਸੁਣਨ ਦੀ ਤਾਂ ਕੋਈ ਗੱਲ ਨਹੀਂ, ਇਹ ਤਾਂ ਤੇਰੇ ਪੈਸੇ ਸੀ ਅੱਜ ਜਿਹੜੇ ਮੈਂ ਤੇਰੇ ਇਲਾਜ ਤੇ ਲਾ ਦੇ। ਮੈਂ ਤੈਨੂੰ ਕਿਹਾ ਸੀ ਨਾ ਵੀ ਆਪਦੀ ਤਨਖਾਹ ਦੇ ਵਿੱਚ ਕੁਝ ਪੈਸੇ ਜੋੜ ਲਿਆ ਕਰ, ਅੱਜ ਤੇਰੇ ਉਹ ਪੈਸੇ ਕੰਮ ਆ ਗਏ। ਤੇਰੇ ਤਿੰਨ ਪੁੱਤ ਨੇ, ਤਿੰਨਾਂ 'ਚ ਕੋਈ ਆਇਆ ਅੱਗੇ?
ਨਹੀਂ ਪੁੱਤਰਾ, ਕੋਈ ਨਹੀਂ ਆਇਆ।
ਤੇਰਾ ਪਤਾ ਲੈਣ ਵੀ ਨਹੀਂ ਆਏ ਇੱਥੇ, ਇਲਾਜ ਤਾਂ ਕੀ ਕਰਾਉਣਾ ਸੀ ਉਹਨਾਂ ਨੇ।
ਉਹ ਮੈਂ ਤਾਂ ਉਹਨਾਂ ਬਾਰੇ ਸੋਚਦਾ ਸੀ, ਮੈਨੂੰ ਕੀ ਪਤਾ ਸੀ ਵੀ ਇਹ ਕਲਯੁਗੀ ਪੁੱਤ ਮੇਰੇ ਨਾਲ ਆਏਂ ਕਰਨਗੇ।
ਬਾਬਾ, ਜਿੰਨਾ ਟਾਈਮ ਤਾਂ ਤੂੰ ਉਹਨਾਂ ਨੂੰ ਪੈਸੇ ਦਿੰਦਾ ਰਿਹਾ, ਓਨਾ ਟਾਈਮ ਤਾਂ ਤੇਰੀ ਇੱਜ਼ਤ ਤੇ ਕਦਰ ਕਰਦੇ ਰਹੇ। ਹੁਣ ਤੂੰ ਬੁੜਾ ਹੋ ਗਿਆ, ਕਮਾਉਣੋਂ ਹਟ ਗਿਆ, ਬਿਮਾਰ ਪੈ ਗਿਆ, ਤੇ ਹੁਣ ਤੇਰਾ ਪਤਾ ਲੈਣ ਵੀ ਨਹੀਂ ਆਏ। ਚੱਲ ਕੋਈ ਗੱਲ ਨਹੀਂ, ਆਰਾਮ ਕਰ। ਇਹ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਤੇਰੀ ਜਾਨ ਬਚ ਗਈ। ਚੱਲ ਕੋਈ ਨਹੀਂ, ਪੈ ਜਾ।
ਪਹਿਲੋਂ ਸਾਰ ਨਹੀਂ ਲੈਂਦੇ ਮਾਪਿਆਂ ਦੀ, ਜਦ ਮਰਨ ਤੇ ਖੇਖਣ ਕਰਦੇ ਆ। ਦੇ ਬਾਪੂ ਉੱਠ ਆਵਾਜ਼ ਸਾਨੂੰ, ਫਿਰ ਰੋ ਰੋ ਹੋ ਕੇ ਪਰਦੇ ਆ। ਜਿਹਨੂੰ ਪਾਣੀ ਵੀ ਕਦੇ ਨਹੀਂ ਪੁੱਛਿਆ, ਫਿਰ ਕਿਉਂ ਸਰਾਣੇ ਧਰਦੇ ਆ। ਓਏ ਸਾਨੂੰ ਲੋਕੀ ਮਾੜਾ ਆਖਣ ਨਾ, ਫਿਰ ਮਰੇ ਦੀ ਸੇਵਾ ਕਰਦੇ।